ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ ਪੰਚ ਪਦਾ। ਅਚਰ ਚਰੈ ਤਾ ਸਿੱਧ ਹੋਏ, ਸਿੱਧੇ ਤੇ ਬੁੱਧ ਪਾਏ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਏ। ਅਚਰ ਚਰੈ ਤਾਂ ਸਿੱਧ ਹੋਏ, ਸਿੱਧੇ ਤੇ ਬੁੱਧ ਪਾਏ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਏ। ਮੇਰੇ ਗੋਬਿੰਦ ਅਪੁਨੇ ਜਨ ਕੋ ਦੇਹਿ ਵਡਿਆਈ। ਗੁਰਮਤਿ RAM ਨਾਮ ਪਰਗਾਸੋ, ਸਦਾ ਰਹੋ ਸਰਨਾਏ। ਰਹਾਉ। ਇਹੋ ਸੰਸਾਰ ਸਭ ਆਵਨ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਜਿਸ ਕੇ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਬਸਤ ਅਨੂਪ ਅਤਿ ਅਗਮ ਅਗੋਚਰ, ਗੁਰ ਪੂਰਾ ਲਖ ਲਖਾਏ। ਜਿਨੇ ਚਾਖੇ ਸੋਈ ਜਾਣੈ, ਗੂੰਗੇ ਕੀ ਮਿਠਿਆਏ। ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਏ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਏ। ਜਿਸਨੂੰ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਏ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਏ।
ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸੱਤ ਅਤੇ ਅੱਠ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜੇ ਅੱਜ ਦੇ ਪਾਵਨ ਸ਼ਬਦ ਤੇ ਨਿਗਾਹ ਮਾਰੀਏ ਤਾਂ ਇਹ ਗੱਲ ਸਾਹਮਣੇ ਆਂਦੀ, ਸਤਿਗੁਰਾਂ ਨੇ ਸਾਨੂੰ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਨ ਦੀ ਜਾਚ ਸਿਖਾਈ ਹੈ ਜਾਂ ਇੱਕ ਤਰਲਾ ਲੈਣ ਦੀ ਜਾਚ ਸਿਖਾਈ ਹੈ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਹੇ ਮੇਰੇ ਪ੍ਰਭੂ, ਹੇ ਮੇਰੇ ਮਾਲਕ, ਮੈਨੂੰ ਆਪਣੇ ਜਨ ਨੂੰ ਇਹ ਵਡਿਆਈ ਦੇ, ਭਾਵ ਮੇਰੇ ਤੇ ਇਹ ਬਖਸ਼ਿਸ਼ ਕਰ, ਇਹ ਰਹਿਮਤ ਕਰ। ਕਿਹੜੀ? ਗੁਰਮਤਿ ਰਾਮ ਨਾਮ ਪਰਗਾਸੋ ਸਦਾ ਰਹੋ ਸਰਨਾਈ। ਇਹ ਮਾਲਕਾ, ਗੁਰੂ ਦੀ ਮੱਤ ਦੇ ਰਾਹੀਂ ਮੇਰੇ ਅੰਦਰ ਆਪਣਾ ਨਾਮ ਪ੍ਰਗਟ ਕਰ ਦੇ ਤਾਂ ਕਿ ਮੈਂ ਸਦਾ ਵਾਸਤੇ ਗੁਰੂ ਦੀ ਸ਼ਰਨ ਪਿਆ ਰਵਾਂ। ਫਿਰ ਬੇਨਤੀ ਸੁਣਿਓ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਵੇਂ ਅਰਦਾਸ ਕਰਨ ਦੀ ਸਾਨੂੰ ਜਾਚ ਸਿਖਾਈ। ਕਹਿੰਦੇ, ਭਲਿਆ ਜਿੱਥੇ ਇੰਨਾ ਕੁਝ ਮੰਗਦਾ ਉੱਥੇ ਇਹ ਵੀ ਦਾਤ ਮੰਗਿਆ ਕਰ ਕਿ ਹੇ ਪ੍ਰਭੂ, ਮੈਨੂੰ ਆਪਣੇ ਜਨ ਨੂੰ ਇਹ ਵਡਿਆਈ ਦੇ, ਮੇਰੇ ਤੇ ਇਹ ਬਖਸ਼ਿਸ਼ ਕਰ, ਮੇਰੇ ਤੇ ਇਹ ਤਰਸ ਕਰ ਕਿ ਮੈਂ ਗੁਰੂ ਦੇ ਮੱਤ ਦੇ ਰਾਹੀਂ ਆਪਣੇ ਅੰਦਰ ਤੇਰਾ ਨਾਮ ਪ੍ਰਗਟ ਕਰ ਸਕਾਂ ਅਤੇ ਸਦਾ ਵਾਸਤੇ ਮੈਂ ਤੇਰੀ ਸ਼ਰਨ ਵਿੱਚ ਟਿਕਿਆ ਰਹਾਂ। ਹੁਣ ਇਹਨਾਂ ਪਾਵਨ ਬਚਨਾਂ ਨੂੰ ਅੱਗੇ ਸਮੁੱਚੇ ਸ਼ਬਦ ਦੇ ਅੰਦਰ ਕਿਵੇਂ ਖੋਲ੍ਹਿਆ ਜੀ, ਆਓ ਪਿਆਰ ਦੇ ਨਾਲ ਦਰਸ਼ਨ ਕਰੀਏ। ਸੋਰਠ ਮਹਿਲਾ ਚੌਥਾ ਪੰਚਪਦਾ। ਜੇ ਮੈਂ ਪਹਿਲਾਂ ਬੇਨਤੀ ਕੀਤੀ, ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਰਾਗ ਸੋਰਠ, ਪੰਚ ਪਦਾ ਦਾ ਭਾਵ ਕਿ ਪੰਜ ਪਦਿਆਂ ਵਾਲਾ ਸ਼ਬਦ। ਆਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਭਲਿਆ ਜੀਵਨ ਦੇ ਵਿੱਚ ਉਹਨਾਂ ਲੋਕਾਂ ਨੂੰ ਕਾਮਯਾਬੀ ਮਿਲਦੀ ਹੈ ਤੇ ਉਸ ਕਾਮਯਾਬੀ ਤੋਂ ਅਸਲ ਅਕਲ ਦੀ ਪ੍ਰਾਪਤੀ ਹੁੰਦੀ ਹੈ ਜਿਹੜੇ ਇਸ ਆਚਰ ਮਨ ਨੂੰ ਜਿੱਤ ਲੈਂਦੇ ਨੇ। ਆਚਰ ਭਾਵ ਹੁੰਦਾ ਜਿਹੜਾ ਮਨ ਨਾ ਜਿੱਤਿਆ ਜਾਣ ਵਾਲਾ। ਸੌਖੀ ਗੱਲ ਨਹੀਂ ਸਾਧ ਸੰਗਤ, ਕਿਤੇ ਇਕਾਂਤ ਵਿੱਚ ਵੀ ਬੈਠ ਕੇ ਦੇਖਿਓ ਕਿਤੇ ਕਿਆ ਮਨ ਆਪਣੇ ਕੋਲ ਬੈਠਦਾ? ਇਹ ਤਾਂ ਕਿਤੇ ਦੇ ਕਿਤੇ ਉਡਾਰੀਆਂ ਮਾਰਦਾ ਜੀ। ਕਵੀ ਸਭ ਕਹਿੰਦੇ, ਕਬੀਰ ਮਨ ਪੰਖੀ ਪਿਆ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਇਹ ਤਾਂ ਪੰਖੀ ਦੀ ਤਰ੍ਹਾਂ ਉਡਾਰੀਆਂ ਮਾਰਦਾ, ਸਰੀਰ ਗੁਰੂ ਕੋਲ ਬੈਠਾ ਹੁੰਦਾ, ਮਨ ਤੇ ਪਤਾ ਨਹੀਂ ਕਿੱਥੇ ਘੁੰਮਦਾ ਹੁੰਦਾ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਇਸ ਨਾ ਜਿੱਤੇ ਜਾਣੇ ਵਾਲੇ ਮਨ ਤੇ ਆਪਣਾ ਕਾਬੂ ਕਰ ਲਿਆ, ਉਹਨੇ ਜੀਵਨ ਵਿੱਚ ਅਸਲ ਕਾਮਯਾਬੀ ਪ੍ਰਾਪਤ ਕਰ ਲਈ। ਉਸ ਕਾਮਯਾਬੀ ਵਿੱਚੋਂ ਫਿਰ ਅਸਲ ਅਕਲ ਦੀ ਪ੍ਰਾਪਤ ਹੁੰਦੀ ਹੈ, ਅਸਲ ਅਕਲ ਦੀ ਪ੍ਰਾਪਤੀ ਹੁੰਦੀ ਹੈ। ਰੋਜ਼ ਆਪਾਂ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ। ਦੇਖੋ ਛੋਟੀ ਜਿਹੀ ਪੰਕਤੀ ਹੈ ਪਰ ਸਾਰੀ ਗੱਲ ਹੀ ਮੁਕਾ ਦਿੱਤੀ ਕਿ ਮਨ ਜੀਤੈ ਜਗ ਜੀਤ। ਜਿਸ ਦਿਨ ਤੂੰ ਮਨ ਤੇ ਜਿੱਤ ਪ੍ਰਾਪਤ ਕਰ ਲਈ, ਸਮਝ ਲਈ ਸਾਰੇ ਸੰਸਾਰ ਨੂੰ ਜਿੱਤ ਲਿਆ। ਇਹਦਾ ਮਤਲਬ ਇਤਨਾ ਔਖਾ ਕੰਮ ਹੈ। ਅਸੀਂ ਬੇਸ਼ੱਕ ਬੜੇ ਦਾਅਵੇ ਪੇਸ਼ ਕਰਦੇ ਹਾਂ, ਪਰ ਜਦੋਂ ਆਪਣੇ ਮਨ ਦੀ ਹਾਲਤ ਵੇਖੀਏ ਪਤਾ ਤਾਂ ਫੇਰ ਹੀ ਲੱਗਦਾ ਨਾ ਕਿ ਮਨ ਕੋਲ ਬੈਠਾ ਕਿ ਨਹੀਂ ਬੈਠਾ। ਸਾਧ ਸੰਗਤ, ਕਈ ਵਾਰੀ ਆਪਾਂ ਸੰਗਤ 'ਚ ਕਹਿੰਦੇ ਹਾਂ ਨਾ ਕਿ ਟਿਕਾਓ ਬਣਾਈਏ, ਇਕਾਗਰ ਚਿੱਤ ਹੋ ਕੇ ਬੈਠੀਏ। ਇੱਕ ਕਿਤੇ ਦੇਖਿਓ ਧਿਆਨ ਮਾਰ ਕੇ, ਜਦੋਂ ਮਨ ਟਿਕ ਜਾਏਗਾ ਸਰੀਰ ਆਪੇ ਟਿਕ ਜਾਏਗਾ। ਜਦੋਂ ਮਨ ਬਾਣੀ ਨਾਲ ਜੁੜ ਗਿਆ, ਕਥਾ ਕੀਰਤਨ ਚੱਲਦੀ ਨਾ, ਦੇਖੋ ਕਿੰਨਾ ਕਈ ਵਾਰੀ ਇਕਾਂਤ ਮਾਹੌਲ ਬਣਿਆ ਹੁੰਦਾ। ਕਿਉਂ? ਕਿਉਂਕਿ ਮਨ ਸ਼ਬਦ ਦੇ ਨਾਲ ਜੁੜਿਆ ਹੁੰਦਾ। ਜਦੋਂ ਮਨ ਜੁੜ ਗਿਆ ਸਰੀਰ ਆਪੇ ਟਿਕ ਜਾਏਗਾ। ਅਸੀਂ ਸਰੀਰ ਨੂੰ ਟਿਕਾਉਣ ਦਾ ਯਤਨ ਕਰਨੇ ਆ, ਨਹੀਂ, ਮਨ ਟਿਕ ਗਿਆ ਸਰੀਰ ਆਪੇ ਟਿਕ ਜਾਏਗਾ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਜੀਵਨ ਦੇ ਵਿੱਚ ਪ੍ਰਾਪਤੀ ਚਾਹੁੰਦਾ, ਜੀਵਨ 'ਚ ਕਾਮਯਾਬੀ ਚਾਹੁੰਦਾ, ਤੇ ਇੱਕੋ ਇੱਕ ਤਰੀਕਾ ਹੈ, ਪਹਿਲਾਂ ਇਸ ਮਨ ਤੇ ਕਾਬੂ ਪਾਉਣਾ ਸ਼ੁਰੂ ਕਰ ਦੇ, ਕਿਉਂਕਿ ਇਹ ਮਨ ਬਸ ਵਿੱਚ ਨਹੀਂ ਆਉਂਦਾ। ਸਤਿਗੁਰਾਂ ਦੇ ਇੱਕ ਬੜਾ ਪਿਆਰਾ ਬਚਨ ਸਾਹਮਣੇ ਆ ਗਿਆ। ਮਹਾਰਾਜ ਕਹਿੰਦੇ ਇਹ ਮਨ ਬਸ ਨਾ ਆਵੀ ਥੱਕੇ ਕਰਮ ਕਮਾਏ। ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਤਪਸਵੀ ਲੱਖਾਂ ਕਰਮ ਕਰ ਕਰਕੇ ਥੱਕ ਗਏ, ਪਰ ਇਹ ਮਨ ਚੰਦਰਾ ਬਸ ਵਿੱਚ ਨਹੀਂ ਆਇਆ। ਜਿਨ੍ਹਾਂ ਨੇ ਮਨ ਨੂੰ ਬਸ ਵਿੱਚ ਕਰ ਲਿਆ ਉਹਨਾਂ ਤੇ ਬੜੀ ਵੱਡੀ ਕਾਮਯਾਬੀ ਹਾਸਲ ਕਰ ਲਈ। ਪਰ ਮਹਾਰਾਜ ਕਹਿੰਦੇ ਨਿਰਾਸ਼ ਨਾ ਹੋਈ, ਇਹ ਮਨ ਕਾਬੂ ਆ ਸਕਦਾ। ਕਿਵੇਂ? ਮਨ ਬਸ ਆਵੈ ਨਾਨਕਾ ਪੂਰਨ ਕਿਰਪਾ ਹੋਏ। ਜਦੋਂ ਪੂਰਨ ਗੁਰੂ ਦੀ ਕਿਰਪਾ ਵਾਪਰ ਜਾਏਗੀ ਤੇਰਾ ਮਨ ਕਾਬੂ ਵਿੱਚ ਆ ਜਾਏਗਾ। ਅੱਜ ਗੁਰੂ ਨੇ ਪਹਿਲੀ ਪੰਕਤੀ 'ਚ ਸਿੱਖਿਆ ਦਿੱਤੀ ਕਿ ਜਿਨ੍ਹਾਂ ਲੋਕਾਂ ਨੇ ਇਹ ਨਾ ਜਿੱਤੇ ਜਾਣ ਵਾਲੇ ਮਨ ਤੇ ਕਾਬੂ ਕਰ ਲਿਆ, ਉਹਨਾਂ ਨੇ ਜੀਵਨ 'ਚ ਸਹੀ ਕਾਮਯਾਬੀ ਹਾਸਲ ਕਰ ਲਈ। ਉਸ ਕਾਮਯਾਬੀ ਵਿੱਚੋਂ ਫਿਰ ਮਨੁੱਖ ਨੂੰ ਅਸਲ ਬੁੱਧ, ਅਸਲ ਅਕਲ ਪ੍ਰਾਪਤ ਹੁੰਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭਰਮ ਕਾਟਿਆ ਜਾਏ। ਫਿਰ ਉਹਨਾਂ ਤੇ ਕੀ ਰਹਿਮਤ ਹੁੰਦੀ? ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਨੂੰ ਉਸ ਪ੍ਰਭੂ ਪਰਮਾਤਮਾ ਦੇ ਪ੍ਰੇਮ ਦੇ ਤੀਰ ਜਿਹੜੇ ਨਾ ਉਹ ਬਿੰਨ ਕੇ ਰੱਖ ਦਿੰਦੇ ਨੇ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਗੁਰੂ ਰਾਮਦਾਸ ਮਹਾਰਾਜ ਦਾ ਇੱਕ ਸ਼ਬਦ ਆਉਂਦਾ ਜੀ। ਫਿਰ ਉਸ ਪ੍ਰਭੂ ਪਰਮਾਤਮਾ ਦੇ ਪਿਆਰ ਦੇ ਤੀਰ ਜਿਹੜੇ ਨੇ ਐਸੇ ਮਨੁੱਖ ਦੇ ਹਿਰਦੇ ਨੂੰ ਬਿੰਨ ਕੇ ਰੱਖ ਦਿੰਦੇ ਨੇ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤੇ ਫਿਰ ਕੀ ਹੁੰਦਾ? ਤਾਂ ਭਰਮ ਕਾਟਿਆ ਜਾਏ। ਫਿਰ ਉਹਦੇ ਅੰਦਰ ਦੀ ਭਟਕਣਾ ਖਤਮ ਹੋ ਜਾਂਦੀ, ਉਹਦਾ ਮਨ ਟਿਕਾਓ ਵਿੱਚ ਆ ਜਾਂਦਾ ਜਿਹਦੇ ਹਿਰਦੇ ਨੂੰ ਪ੍ਰਭੂ ਪਰਮਾਤਮਾ ਦੇ ਪ੍ਰੇਮ ਦੇ ਤੀਰ ਵੱਜ ਜਾਣ।
ਬੜੀ ਵਾਰ ਬਚਨ ਸਾਂਝਾ ਕੀਤਾ ਕਬੀਰ ਸਾਹਿਬ ਦਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭਈ ਗਿਰ ਪਰਿਆ, ਪਰਿਆ ਕਲੇਜੇ ਛੇਕ। ਪ੍ਰਭੂ ਪਰਮਾਤਮਾ ਦੇ ਪਿਆਰ ਦੇ ਤੀਰ ਜਦੋਂ ਵੱਜਦੇ ਨਾ, ਤੇ ਸੱਚਮੁੱਚ ਬੰਦਾ ਫਿਰ ਉੱਥੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ। ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ, ਗੁਰਮਤਿ ਰਾਮ ਨਾਮ ਪ੍ਰਗਾਸੋ ਸਦਾ ਰਹੋ ਸਰਨਾਈ ਰਹਾਉ। ਇਹੋ ਸੰਸਾਰ ਸਭ ਆਵਨ ਜਾਣਾ, ਮਨ ਮੂਰਖ ਚੇਤ ਅਜਾਨਾ। ਇਹ ਮੂਰਖ ਤੇ ਅਣਜਾਣ ਮਨ ਕਿਤੇ ਚੇਤੇ ਕਰਿਆ ਕਰ, ਇਹ ਜਿਸ ਸੰਸਾਰ ਦੇ ਮੋਹ ਪੈ ਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ, ਇਹ ਕੇਵਲ ਇੱਕ ਆਉਣ ਜਾਣ ਦੀ ਖੇਡ ਰਚੀ ਪਰਮਾਤਮਾ ਨੇ। ਆਵਨ ਜਾਣ ਇੱਕ ਖੇਲ ਬਣਾਇਆ, ਇਹ ਆਉਣ ਜਾਣ ਦੀ ਇੱਕ ਖੇਡ ਰਚੀ ਪਈ ਹੈ ਇੱਥੇ ਸੰਸਾਰ ਤੇ, ਕੋਈ ਆ ਰਿਹਾ ਕੋਈ ਜਾ ਰਿਹਾ, ਜਿਹਦੇ ਵਿੱਚ ਖਚਤ ਹੋ ਕੇ ਤੂੰ ਉਸ ਪਰਮਾਤਮਾ ਨੂੰ ਭੁੱਲ ਗਿਆ। ਇਹ ਸੰਸਾਰ ਸਭ ਆਵਨ ਜਾਣਾ, ਮਨ ਮੂਰਖ ਚੇਤ ਅਜਾਨਾ। ਇਹ ਮੂਰਖ ਮਨ, ਅਣਜਾਣ ਮਨ, ਕਿਤੇ ਚੇਤੇ ਕਰ, ਸਮਝ ਇਸ ਗੱਲ ਨੂੰ ਕਿ ਸੰਸਾਰ ਇੱਕ ਆਉਣ ਜਾਣ ਦੀ ਖੇਡ ਆ, ਹੋਰ ਕੁਝ ਨਹੀਂ। ਹਰ ਜਿਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਨਾ। ਇੱਥੇ ਇੱਕ ਬੇਨਤੀ ਕਰਨ ਲੱਗਾ, ਬਾਣੀ ਪੜ੍ਹਨ ਵਾਲੇ ਬੈਠੇ ਹੋ, ਜਦੋਂ ਕੱਕੇ ਦੇ ਥੱਲੇ ਰਾਰਾ ਲੱਗਾ ਹੋਏ ਨਾ, ਉਹਨੂੰ ਕਿਰਪਾ ਨਹੀਂ ਕਹਿਣਾ, ਕਿਰਪਾ ਕਹਿਣਾ, ਕਿਰਪਾ। ਉਹ ਰਾਰੇ ਦੇ ਨਾਲ ਸਿਹਾਰੀ ਲਾਣੀ, ਨਾ ਕਿ ਕੱਕੇ ਦੇ ਨਾਲ। ਮੀਨਿੰਗ ਉਹ ਹੀ ਹੈ, ਕਿਰਪਾ ਹੀ ਹੈ, ਲੇਕਿਨ ਪੜ੍ਹਨਾ ਇਹਨੂੰ ਕਿਰਪਾ, ਕਿਰਪਾ। ਜੇ ਕੱਕੇ ਦੇ ਅੱਗੇ ਰਾਰਾ ਲੱਗਾ ਹੋਏਗਾ ਫਿਰ ਕਿਰਪਾ, ਜੇ ਕੱਕੇ ਦੇ ਪੈਰਾਂ ਥੱਲੇ ਰਾਰਾ ਫਿਰ ਕਿਰਪਾ। ਸੋ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਨਾ। ਤਾਂ ਫਿਰ ਹੇ ਪ੍ਰਭੂ ਮੇਰੇ ਤੇ ਕਿਰਪਾ ਕਰੋ, ਮੈਨੂੰ ਗੁਰੂ ਨਾਲ ਮਿਲਾ ਦਿਓ, ਤੇ ਗੁਰੂ ਨਾਲ ਮਿਲ ਕੇ ਮੈਂ ਤੇਰੇ ਨਾਮ ਵਿੱਚ ਲੀਨ ਹੋ ਸਕਦਾ ਨਾ, ਕਿਉਂਕਿ ਮੇਰੀ ਮੱਤ ਕੰਮ ਨਹੀਂ ਆ ਸਕਦੀ, ਮੇਰੀ ਅਕਲ ਕਰਕੇ ਮੈਂ ਤੇਰੇ ਵਿੱਚ ਲੀਨ ਨਹੀਂ ਹੋ ਸਕਦਾ। ਕਿੰਨਾ ਪਿਆਰਾ ਬਚਨ ਵਰਤਿਆ ਜੀ, ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਨਾ। ਹੇ ਮੇਰੇ ਹਰ ਜੀਉ, ਮੇਰੇ ਪ੍ਰਭੂ, ਮੇਰੇ ਤੇ ਕਿਰਪਾ ਕਰੋ, ਮੈਨੂੰ ਗੁਰੂ ਮਿਲਾ ਦਿਓ, ਤਾਂ ਕਿ ਗੁਰੂ ਨੂੰ ਮਿਲ ਕੇ ਮੈਂ ਤੇਰੇ ਨਾਮ ਵਿੱਚ ਲੀਨ ਹੋ ਸਕਾਂ। ਜਿਸ ਕੇ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਇਹ ਜਿਹੜੀ ਨਾਮ ਵਸਤੂ ਹੈ ਨਾ, ਇਹ ਜਿਸ ਪ੍ਰਭੂ ਪਰਮਾਤਮਾ ਦੀ ਮਲਕੀਅਤ ਹੈ, ਕਿਉਂਕਿ ਆਪਣੇ ਜ਼ੋਰ ਦੇ ਨਾਲ ਤੇ ਪ੍ਰਾਪਤ ਨਹੀਂ ਨਾ ਹੁੰਦਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਇੱਕ ਹੋਰ ਬੇਨਤੀ ਕਰਨਾ ਹੁੰਦਾ ਬਾਰ-ਬਾਰ, ਜਦੋਂ ਪਾਠ ਕਰਨਾ ਵਿਸ਼ਰਾਮ ਲਾ ਲਾ ਕੇ ਪਾਠ ਕਰੋਗੇ ਤੇ ਆਪੇ ਹੀ ਸਮਝ ਆ ਜਾਂਦੀ। ਦੇਖਿਓ ਇੱਥੇ ਤਿੰਨ ਵਿਸ਼ਰਾਮ ਲੱਗ ਜਾਂਦੇ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਕਹਿਣ ਲੱਗੇ ਇਹ ਨਾਮ ਵਸਤੂ ਜਿਸ ਦੀ ਇਹ ਪ੍ਰਾਪਰਟੀ ਹੈ, ਮਲਕੀਅਤ ਹੈ, ਉਹੀ ਪ੍ਰਭੂ ਜਾਣਦਾ ਕਿ ਇਹ ਦਾਤ ਮੈਂ ਕਿਸ ਨੂੰ ਦੇਣੀ ਹੈ। ਇਹ ਤੇਰੇ ਜ਼ੋਰ ਕਰਕੇ ਨਹੀਂ ਹੈ, ਇਹ ਤੇਰੀਆਂ ਚਤਰਾਈਆਂ ਤੇ ਸਿਆਣਪਾਂ ਕਰਕੇ ਨਹੀਂ ਹੈ, ਤੇਰੇ ਹੱਠ ਕਰਕੇ ਨਹੀਂ ਹੈ, ਇਹ ਕੇਵਲ ਤਾਂ ਕੇਵਲ ਉਹ ਪਰਮਾਤਮਾ ਹੀ ਜਾਣਦਾ ਹੈ ਕਿ ਇਹ ਦਾਤ ਮੈਂ ਕਿਹਦੀ ਝੋਲੀ 'ਚ ਪਾਣੀ ਹੈ।
ਜਿਸ ਕੀ ਬਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਉਹੀ ਇਹ ਦਾਤ ਦੀ ਪ੍ਰਾਪਤੀ ਕਰਦਾ। ਪਰ ਇਹ ਦਾਤ ਕਿੰਨੀ ਸੋਹਣੀ ਹੈ। ਬਸਤ ਅਨੂਪ, ਅਨੂਪ ਕਹਿੰਦੇ ਨੇ ਸੋਹਣੀ। ਕਹਿੰਦੇ ਨਾਮ ਵਸਤੂ ਕਿੰਨੀ ਸੋਹਣੀ ਹੈ, ਅਤ ਅਗਮ ਅਗੋਚਰ, ਨਾ ਤੇ ਇਹਦੇ ਤੱਕ ਸਿਆਣਪ ਕਰਕੇ ਪਹੁੰਚਿਆ ਜਾ ਸਕਦਾ, ਨਾ ਮਨੁੱਖ ਦੇ ਗਿਆਨ ਇੰਦਰੀਆਂ ਦੇ ਰਾਹੀਂ ਇਸ ਨਾਮ ਤੱਕ ਪਹੁੰਚ ਬਣ ਸਕਦੀ ਹੈ। ਫਿਰ ਕਿਵੇਂ ਪਹੁੰਚ ਬਣਦੀ ਹੈ? ਗੁਰ ਪੂਰਾ ਲੱਖ ਲਖਾਏ। ਪੂਰਾ ਗੁਰੂ ਮਿਲ ਜਾਏ ਤੇ ਉਹ ਅਦ੍ਰਿਸ਼ਟ ਪਰਮਾਤਮਾ ਜਿਹੜਾ ਇਹਨਾਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਂਦਾ, ਉਹ ਪੂਰਾ ਗੁਰੂ ਕਿਰਪਾ ਕਰਕੇ ਤੇ ਉਸ ਪਰਮਾਤਮਾ ਦਾ ਦੀਦਾਰ ਕਰਾ ਸਕਦਾ। ਜਿੰਨੇ ਚਾਖੀ ਸੋਈ ਜਾਣੈ, ਗੁੰਗੇ ਕੀ ਮਠਿਆਈ। ਕਈ ਵਾਰੀ ਆਪਾਂ ਮਠਿਆਈ ਕਹਿ ਦਿੰਦੇ ਹਾਂ, ਇੱਥੇ ਮੰਮੇ ਨੂੰ ਸਿਹਾਰੀ ਲੱਗੀ ਹੈ। ਜੋ ਕੁਝ ਲਿਖਿਆ ਬਾਣੀ ਦੇ ਅੰਦਰ ਉਹ ਪੜ੍ਹਨਾ, ਬੇਸ਼ੱਕ ਆਪਾਂ ਸ਼ਬਦਾਵਲੀ ਮਠਿਆਈ ਵਰਤਦੇ ਰਹਿੰਦੇ ਹਾਂ, ਪਰ ਇੱਥੇ ਮਠਿਆਈ ਲਿਖਿਆ। ਜੋ ਕੁਝ ਲਿਖਿਆ ਆਪਾਂ ਕੋਸ਼ਿਸ਼ ਕਰਨੀ ਪ੍ਰੋਨਾਂਸੀਏਸ਼ਨ ਉਹੋ ਜਿਹੀ ਹੋਵੇ। ਮਹਾਰਾਜ ਕਹਿੰਦੇ ਜਿੰਨੇ ਚਾਖੀ ਸੋਈ ਜਾਣੈ, ਗੁੰਗੇ ਕੀ ਮਠਿਆਈ। ਕਹਿੰਦੇ ਇਹ ਨਾਮ ਵਸਤੂ ਜਿਨ ਮਨੁੱਖ ਨੇ ਚੱਖ ਲਈ ਨਾ, ਉਹੀ ਜਾਣਦਾ। ਪਰ ਇਹਦੀ ਵਿਸ਼ੇਸ਼ਤਾ ਕੀ ਹੈ? ਜਿਨ੍ਹਾਂ ਨੇ ਇਹ ਚੱਖ ਲਈ ਫਿਰ ਉਹ ਇਸ ਨੂੰ ਐਕਸਪਲੇਨ ਨਹੀਂ ਕਰ ਸਕੇ ਜੀ, ਉਹ ਦੱਸ ਨਹੀਂ ਸਕੇ ਕਿ ਇਹਦਾ ਸਵਾਦ ਕਿਹੋ ਜਿਹਾ। ਉਹ ਸਵਾਦ ਨੂੰ ਮਾਨੀ ਜਾ ਰਿਹਾ ਪਰ ਉਸ ਸਵਾਦ ਨੂੰ ਬਿਆਨ ਨਹੀਂ ਕਰ ਪਾਉਂਦਾ। ਇੱਕ ਐਗਜ਼ਾਮਪਲ ਦੇ ਦਿੱਤੀ, ਜਿਵੇਂ ਗੁੰਗੇ ਨੂੰ ਮਿੱਠਾ ਦਿਓ, ਮਠਿਆਈ ਦਿਓ, ਤਾਂ ਉਹਨੂੰ ਪੁੱਛੋ ਸਵਾਦ ਕੈਸਾ, ਉਹਦੇ ਚਿਹਰੇ ਦੀ ਮੁਸਕਾਨ ਤੇ ਦੱਸੇਗੀ ਕਿ ਇਹਨੂੰ ਸਵਾਦ ਆਇਆ, ਇਹਦੇ ਅੰਦਰ ਕੋਈ ਰਸ ਚੱਲਿਆ, ਲੇਕਿਨ ਉਹ ਵਿਚਾਰਾ ਬਿਆਨ ਨਹੀਂ ਕਰ ਸਕੇਗਾ। ਪਰ ਅੱਗੇ ਫਿਰ ਦੂਸਰਾ ਪੱਖ ਰੱਖ ਦਿੱਤਾ, ਕਹਿੰਦੇ ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰੱਖੈ ਲੁਕਾਈ। ਇਹ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਰਤਨ ਜਿਹੜਾ ਜਦੋਂ ਕਿਸੇ ਨੂੰ ਮਿਲ ਜਾਂਦਾ ਤੇ ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰੇ ਲੁਕਾਉਣ ਦੀ, ਲੁਕਾਇਆ ਵੀ ਨਹੀਂ ਜਾ ਸਕਦਾ। ਦੇਖੋ ਗੁੰਗਾ ਬੋਲ ਕੇ ਨਹੀਂ ਦੱਸ ਸਕਦਾ, ਪਰ ਉਹਦੇ ਚਿਹਰੇ ਦੀ ਮੁਸਕਾਨ ਬਿਆਨ ਕਰ ਦਿੰਦੀ ਹੈ। ਕਹਿੰਦੇ ਠੀਕ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਿਨ੍ਹਾਂ ਨੂੰ ਮਿਲ ਜਾਂਦਾ, ਜਪਣ ਲੱਗ ਪੈਂਦੇ ਨੇ, ਜੁੜ ਜਾਂਦੇ ਨੇ, ਉਹ ਜਿੰਨਾ ਮਰਜ਼ੀ ਲੁਕਾਉਣ ਦੀ ਕੋਸ਼ਿਸ਼ ਕਰਨ ਇਹ ਲੁਕਿਆ ਨਹੀਂ ਜਾ ਸਕਦਾ। ਆਪਾਂ ਸੁਖਮਨੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ, ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਇੱਥੇ ਪ੍ਰਗਟ ਤੇ ਵਿਸ਼ਰਾਮ ਲਾਣਾ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਉਹ ਨਹੀਂ ਛੁਪਿਆ ਜਾ ਸਕਦਾ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦਿਆਂ ਗੁਰੂ ਰਾਮਦਾਸ ਮਹਾਰਾਜ ਕਿੱਥੇ ਗੱਲ ਲਿਆਂਦੇ ਨੇ, ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਭ ਕੁਝ ਤੇਰਾ ਹੀ ਤਾਂ ਹੈ, ਇਹ ਸਾਰੀ ਤੇਰੀ ਰਚਨਾ ਰਚੀ ਹੋਈ ਹੈ, ਤੂੰ ਹੀ ਸਾਰੇ ਜੀਵਾਂ ਦੇ ਦਿਲਾਂ ਦੀਆਂ ਜਾਣਨ ਵਾਲਾ। ਅਸੀਂ ਤਾਂ ਐਵੇਂ ਬੋਲ ਬੋਲ ਕੇ ਦੱਸਣੇ ਆ ਗੁਰੂ ਨੂੰ ਸਾਧ ਸੰਗਤ। ਗੁਰੂ ਪਰਮਾਤਮਾ ਤੇ ਸਭ ਕੁਝ ਜਾਣਦਾ, ਸਾਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ ਸਾਧ ਸੰਗਤ। ਤਾਂ ਹੀ ਤੇ ਇੱਕ ਹੁਕਮਨਾਮੇ ਦੀ ਕਥਾ ਕਰਦਿਆਂ ਬੇਨਤੀ ਕਰਦਾ ਹੁੰਦਾ, ਆਗੈ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ। ਉਹਦਾ ਸ਼ੁਕਰ ਕਰਿਆ ਕਰ ਜਿਸ ਪਰਮਾਤਮਾ ਨੇ ਤੇਰੇ ਆਉਣ ਵਾਲੇ ਜੀਵਨ 'ਚ ਪਹਿਲਾਂ ਹੀ ਸੁੱਖ ਬਣਾ ਕੇ ਰੱਖੇ ਨੇ। ਤੈਨੂੰ ਨਹੀਂ ਪਤਾ ਕੱਲ੍ਹ ਨੂੰ ਤੈਨੂੰ ਕੀ ਚਾਹੀਦਾ, ਪਰ ਉਹ ਮਾਲਕ ਤੇ ਜਾਣਦਾ ਨਾ। ਉਸ ਮਾਲਕ ਦਾ ਸ਼ੁਕਰ ਕਰਿਆ ਕਰ ਜਿਸ ਮਾਲਕ ਨੇ ਤੈਨੂੰ ਇੱਥੋਂ ਤੱਕ ਲਿਆਂਦਾ। ਤੇਰੇ ਜੀਵਨ ਦਾ ਸਫ਼ਰ ਇੰਨਾ ਸੋਹਣਾ ਗੁਜ਼ਰਿਆ, ਉਸ ਮਾਲਕ ਦਾ ਸ਼ੁਕਰ ਕਰਿਆ ਕਰ। ਸਭ ਕਿਛ ਤੇਰਾ, ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਇਹ ਮਾਲਕਾ, ਸਭ ਕੁਝ ਤੇਰਾ, ਤੂੰ ਹੀ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਤੇ ਤੂੰ ਹੀ ਸਾਰੇ ਜੀਵਾਂ ਦੀ ਸੰਭਾਲ ਕਰਨ ਵਾਲਾ, ਕਿਉਂਕਿ ਸਭ ਕੁਝ ਤੇਰਾ ਰਚਿਆ ਹੋਇਆ। ਜਿਸ ਨੂੰ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਫਿਰ ਉੱਥੇ ਗੱਲ ਖਤਮ ਕੀਤੀ। ਇਹ ਨਾਮ ਪ੍ਰਭੂ ਦੀ ਦਾਤ ਜਿਹੜੀ ਹੈ, ਇਹ ਵਸਤੂ ਜਿਹੜੀ ਹੈ, ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਤੇ ਉਹ ਮਾਲਕ ਕਿਰਪਾ ਕਰਦਾ। ਜਿਸ ਨੂੰ ਦਾਤ ਕਰੇ ਸੋ ਪਾਏ, ਜਿਸ ਤੇ ਉਹ ਮਿਹਰ ਕਰੇ ਤੇ ਉਸ ਨੂੰ ਇਹ ਆਪਣੇ ਨਾਮ ਦੀ ਦਾਤ ਦਿੰਦਾ। ਜਨ ਨਾਨਕ ਅਵਰ ਨਾ ਕੋਈ, ਹੋਰ ਕੋਈ ਸੰਸਾਰ ਤੇ ਥਾਂ ਨਹੀਂ ਜਿੱਥੋਂ ਇਹ ਪਰਮਾਤਮਾ ਦੇ ਨਾਮ ਦੀ ਦਾਤ ਮਿਲ ਸਕੇ। ਇਹਦਾ ਮਤਲਬ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਅਰਦਾਸ ਕਰਨ ਵਾਸਤੇ ਆਖਿਆ, ਭਲਿਓ ਰੋਜ਼ ਸਵੇਰੇ ਉੱਠ ਕੇ ਅਰਦਾਸ ਕਰਿਆ ਕਰੋ। ਜੋ ਸ਼ਬਦ ਦਾ ਸੈਂਟਰਲ ਆਈਡੀਆ ਉਹ ਇਹ ਹੈ ਕਿ ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਕਿੰਨੇ ਪਿਆਰ ਵਿੱਚ ਭਿੱਜ ਕੇ ਅਰਦਾਸ ਕੀਤੀ ਨਾ। ਔਰ ਜਿਹੜਾ ਜਿਹੜਾ ਗੁਰੂ ਦਾ ਸਿੱਖ ਸ਼ਬਦ ਪੜ੍ਹੇਗਾ, ਬੇਸ਼ੱਕ ਗੁਰੂ ਰਾਮਦਾਸ ਮਹਾਰਾਜ ਆਖਣ ਮੇਰੇ ਗੋਬਿੰਦ, ਜੇ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਨੇ ਤੇ ਉਹ ਵੀ ਕਹਿ ਰਹੇ ਨੇ ਮੇਰੇ ਗੋਬਿੰਦ, ਜੇ ਅਸੀਂ ਕਹਿ ਰਹੇ ਹਾਂ ਤੇ ਅਸੀਂ ਵੀ ਕਹਿ ਰਹੇ ਹਾਂ ਮੇਰੇ ਗੋਬਿੰਦ। ਦੁਨੀਆ ਤੇ ਰਹਿਣ ਵਾਲਾ ਕੋਈ ਵੀ ਮਨੁੱਖ ਇਹ ਸ਼ਬਦ ਪੜ੍ਹੇਗਾ, ਉਹ ਸ਼ਬਦ ਇਹੀ ਵਰਤੇਗਾ, ਹੇ ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵਡਿਆਈ। ਹੇ ਪ੍ਰਭੂ ਆਪਣੇ ਇਸ ਸੇਵਕ ਤੇ ਇਹ ਰਹਿਮਤ ਕਰ ਕਿ ਗੁਰਮਤਿ ਰਾਮ ਨਾਮ ਪ੍ਰਗਾਸੁ ਸਦਾ ਰਹੂੰ ਸਰਨਾਈ। ਮੈਂ ਗੁਰੂ ਦੀ ਮੱਤ ਤੇ ਤੁਰ ਕੇ ਆਪਣੇ ਅੰਦਰ ਤੇਰਾ ਨਾਮ ਪ੍ਰਗਟ ਕਰ ਸਕਾਂ ਤੇ ਸਦਾ ਵਾਸਤੇ ਤੇਰੀ ਸ਼ਰਨ ਵਿੱਚ ਟਿਕਿਆ ਰਵਾਂ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।